ਮਾਂ ਪਿਓ ਮੇਰਾ ਤੁਰ ਗਿਆ ਭਾਬੀ, ਜਿਉਂਦਾ ਰਹੇ ਅੰਮਾ ਜਾਇਆ। ਮਾਂ ਪਿਓ ਮੇਰਾ ਤੁਰ ਗਿਆ ਭਾਬੀ, ਜਿਉਂਦਾ ਰਹੇ ਅੰਮਾ ਜਾਇਆ। ਨੀ ਭਾਬੀ ਮੈਨੂੰ ਨਾ ਝਿੜਕੀਂ, ਮੈਂ ਤੈਨੂੰ ਮਾਂ ਬਣਾਇਆ। ਨੀ ਭਾਬੀ ਮੈਨੂੰ ਨਾ ਝਿੜਕੀਂ, ਮੈਂ ਤੈਨੂੰ ਮਾਂ ਬਣਾਇਆ। ਨੀ ਭਾਬੀ ਮੈਨੂੰ ਨਾ ਝਿੜਕੀਂ। ਹੱਸ ਬੁਲਾ ਲਈ ਭਾਬੀ ਮੈਨੂੰ, ਦੇਵੀਂ ਨਾ ਭਾਵੇਂ ਸੂਟ ਕੁੜੇ। ਹੱਸ ਬੁਲਾ ਲਈ ਭਾਬੀ ਮੈਨੂੰ, ਦੇਵੀਂ ਨਾ ਭਾਵੇਂ ਸੂਟ ਕੁੜੇ। ਮਾਂ ਜਿਉਂਦੀ ਹੁੰਦੀ ਸੀ ਮੈਂ ਖੋਲ੍ਹ ਲੈਂਦੀ ਸੀ ਸੰਦੂਖ ਕੁੜੇ। ਮਾਂ ਹੁੰਦੇ ਬੜੇ ਨਜ਼ਾਰੇ ਵੰਨ ਸਵੰਨਾ ਪਾਇਆ। ਨੀ ਭਾਬੀ ਨਾ ਝਿੜਕੀਂ, ਮੈਂ ਤੈਨੂੰ ਮਾਂ ਬਣਾਇਆ। ਨੀ ਭਾਬੀ ਨਾ ਝਿੜਕੀਂ, ਮੈਂ ਤੈਨੂੰ ਮਾਂ ਬਣਾਇਆ। ਨੀ ਭਾਬੀ ਨਾ ਝਿੜਕੀਂ। ਜੁਗੋ ਜੁਗ ਰਹੋ ਜਿਉਂਦੇ ਤੂੰ ਤੇ ਮੇਰਾ ਵੀਰਾ। ਸੋਡੀ ਚਟਣੀ ਲੱਗਦੀ ਭਾਬੀਏ ਮੈਨੂੰ ਮਿੱਠਾ ਸੀਰਾ। ਜੁਗੋ ਜੁਗ ਰਹੋ ਜਿਉਂਦੇ ਤੂੰ ਤੇ ਮੇਰਾ ਵੀਰਾ। ਸੋਡੀ ਚਟਣੀ ਲੱਗਦੀ ਭਾਬੀਏ ਮੈਨੂੰ ਮਿੱਠਾ ਸੀਰਾ। ਬਾਬਲ ਮੇਰੇ ਦੇ ਵਿਹੜੇ ਵਿੱਚ ਰੱਬ ਨੇ ਬੂਟਾ ਵੀਰ ਦਾ ਲਾਇਆ। ਨੀ ਭਾਬੀ ਨਾ ਝਿੜਕੀਂ, ਮੈਂ ਤੈਨੂੰ ਮਾਂ ਬਣਾਇਆ। ਨੀ ਭਾਬੀ ਨਾ ਝਿੜਕੀਂ, ਮੈਂ ਤੈਨੂੰ ਮਾਂ ਬਣਾਇਆ। ਨੀ ਭਾਬੀ ਨਾ ਝਿੜਕੀਂ। ਜਦੋਂ ਤੁਸੀਂ ਮਿਲਣ ਨੂੰ ਆਵੋ ਮੈਂ ਫੁੱਲੀ ਨਾ ਸਮਾਵਾਂ। ਜਦੋਂ ਤੁਸੀਂ ਮਿਲਣ ਨੂੰ ਆਵੋ ਮੈਂ ਫੁੱਲੀ ਨਾ ਸਮਾਵਾਂ। ਕਿੱਥੇ ਸੋਨੂੰ ਬਿਠਾਵਾਂ ਭਾਬੀ, ਕਿੱਥੇ ਸੋਨੂੰ ਪਾਵਾਂ। ਜੋ ਕੁਝ ਮੰਗੇ ਭਤੀਜਾ ਮੇਰਾ ਉਹੀ ਖਾਣ ਨੂੰ ਦੇਵਾਂ। ਜੋ ਕੁਝ ਮੰਗੇ ਭਤੀਜਾ ਮੇਰਾ ਉਹੀ ਖਾਣ ਨੂੰ ਦੇਵਾਂ। ਸੋਨੂੰ ਦੇਖ ਕੇ ਭਾਬੀ ਮੈਂ ਤਾਂ ਬੜਾ ਹੀ ਚਾਅ ਚੜਾਇਆ। ਭਾਬੀ ਨਾ ਝਿੜਕੀਂ, ਮੈਂ ਤੈਨੂੰ ਮਾਂ ਬਣਾਇਆ। ਭਾਬੀ ਨਾ ਝਿੜਕੀਂ, ਮੈਂ ਤੈਨੂੰ ਮਾਂ ਬਣਾਇਆ। ਨੀ ਭਾਬੀ ਨਾ ਝਿੜਕੀਂ। ਸੋਡੀਆਂ ਸਿਫਤਾਂ ਕਰ ਕਰ ਭਾਬੀ ਮੈਂ ਕਦੇ ਨਾ ਥੱਕਾਂ। ਜਦ ਮੈਂ ਪੇਕੇ ਮਿਲਣ ਨੂੰ ਆਵਾਂ ਭੱਜ ਕੇ ਭਤੀਜਾ ਚੱਕਾਂ। ਸੋਡੀਆਂ ਸਿਫਤਾਂ ਸੁਣ ਕੇ ਭਾਬੀ ਮੈਂ ਕਦੇ ਨਾ ਥੱਕਾਂ। ਜਦੋਂ ਮੈਂ ਪੇਕੇ ਮਿਲਣ ਨੂੰ ਆਵਾਂ ਭੱਜ ਕੇ ਭਤੀਜਾ ਚੱਕਾਂ। ਗਾਉਣ ਵਾਲੇ ਨੇ ਗਾਣਾ ਸੱਚਾ ਗਾਇਆ। ਨੀ ਭਾਬੀ ਮੈਨੂੰ ਨਾ ਝਿੜਕੀਂ, ਮੈਂ ਤੈਨੂੰ ਮਾਂ ਬਣਾਇਆ। ਨੀ ਭਾਬੀ ਮੈਨੂੰ ਨਾ ਝਿੜਕੀਂ, ਮੈਂ ਤੈਨੂੰ ਮਾਂ ਬਣਾਇਆ। ਨੀ ਭਾਬੀ ਮੈਨੂੰ ਨਾ ਝਿੜਕੀਂ।
ਆ ਜਾ ਨਣਦੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਆ ਜਾ ਨਣਦੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਕਿਉਂ ਗੁੱਸੇ ਹੋ ਗਈ ਐ, ਦੱਸ ਕਸੂਰ ਕੀ ਮੇਰਾ? ਕਿਉਂ ਗੁੱਸੇ ਹੋ ਗਈ ਐ, ਦੱਸ ਕਸੂਰ ਕੀ ਮੇਰਾ? ਆ ਜਾ ਨਣਦੇ ਨੀ, ਵੀਰ ਉਡੀਕਦਾ ਤੇਰਾ। ਆ ਜਾ ਨਣਦੇ ਨੀ, ਵੀਰ ਉਡੀਕਦਾ ਤੇਰਾ। ਤੇਰੀ ਉਮਰ ਨਿਆਣੀ ਨੀ, ਤੈਨੂੰ ਉਠਾਇਆ ਨਾ ਕਦੇ ਸੁੱਤੀ। ਪਹਿਲੀ ਬੱਸ ਚੜ੍ਹ ਕੇ ਆ ਜਾ ਨੀ, ਤੈਨੂੰ ਲੈ ਕੇ ਦੇਵਾਂ ਜੁੱਤੀ। ਪਹਿਲੀ ਬੱਸ ਚੜ੍ਹ ਕੇ ਆ ਜਾ ਨੀ, ਤੈਨੂੰ ਲੈ ਕੇ ਦੇਵਾਂ ਜੁੱਤੀ। ਆ ਕੇ ਗਲ ਲੱਗ ਜਾ ਨੀ ਨਣਦੇ, ਠਾਰ ਕਲੇਜਾ ਮੇਰਾ। ਇੱਕ ਦਿਨ ਤੂੰ ਆ ਜਾ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਇੱਕ ਦਿਨ ਤੂੰ ਆ ਜਾ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਤੈਨੂੰ ਕੁਝ ਨੀ ਕਹਿੰਦਾ ਨੀ ਨਣਦੇ, ਹਰਖਣ ਵੀਰ ਤੇਰੇ ਦਾ ਜੀਜਾ। ਤੈਨੂੰ ਕੁਝ ਨੀ ਕਹਿੰਦਾ ਨੀ ਨਣਦੇ, ਹਰਖਣ ਵੀਰ ਤੇਰੇ ਦਾ ਜੀਜਾ। ਤੈਨੂੰ ਨਿੱਤ ਉਡੀਕਦਾ ਨੀ ਤੇਰਾ ਇੱਕੋ ਇੱਕ ਭਤੀਜਾ। ਤੈਨੂੰ ਨਿੱਤ ਉਡੀਕਦਾ ਨੀ ਤੇਰਾ ਇੱਕੋ ਇੱਕ ਭਤੀਜਾ। ਹੁਬਕੀ ਹੁਬਕੀ ਰੋਵੇ ਨੀ, ਕਹਿੰਦਾ ਭੂਆ ਬਿਨ ਜੀ ਨਾ ਲੱਗਦਾ ਮੇਰਾ। ਹੁਬਕੀ ਹੁਬਕੀ ਰੋਵੇ ਨੀ, ਕਹਿੰਦਾ ਭੂਆ ਬਿਨਾਂ ਜੀ ਨੀ ਲੱਗਦਾ ਮੇਰਾ। ਇੱਕ ਦਿਨ ਆ ਜਾ ਨਣਦੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਇੱਕ ਦਿਨ ਆ ਜਾ ਨਣਦੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਤੇਰੀ ਉਮਰ ਨਿਆਣੀ ਨੀ ਨਣਦੇ, ਮੈਂ ਲੜਦੀ ਲੋਕਾਂ ਕੋਲ ਸੰਗਾਂ। ਤੇਰੀ ਉਮਰ ਨਿਆਣੀ ਨੀ ਨਣਦੇ, ਮੈਂ ਲੜਦੀ ਲੋਕਾਂ ਕੋਲ ਸੰਗਾਂ। ਪਹਿਲੀ ਬੱਸ ਚੜ੍ਹ ਕੇ ਆ ਜਾ ਨੀ, ਤੈਨੂੰ ਚੜ੍ਹਾ ਕੇ ਦੇਵਾਂ ਮੈਂ ਵੰਗਾਂ। ਪਹਿਲੀ ਬੱਸ ਚੜ੍ਹ ਕੇ ਆ ਜਾ ਨੀ, ਤੈਨੂੰ ਚੜ੍ਹਾ ਕੇ ਦੇਵਾਂ ਮੈਂ ਵੰਗਾਂ। ਸਰਨਾ ਭਾਈਆਂ ਬਾਝੋਂ ਨੀ, ਕਿਉਂ ਤੂੰ ਐਡਾ ਕਰ ਲਿਆ ਜੇਰਾ? ਸਰਨਾ ਭਾਈਆਂ ਬਾਝੋਂ ਨੀ, ਕਿਉਂ ਤੂੰ ਐਡਾ ਕਰ ਲਿਆ ਜੇਰਾ? ਇੱਕ ਦਿਨ ਤੂੰ ਆ ਜਾ ਨਨਾਨੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਇੱਕ ਦਿਨ ਤੂੰ ਆ ਜਾ ਨਨਾਨੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਤੈਨੂੰ ਸੂਟ ਬਣਾ ਕੇ ਦੇਵਾਂ ਨੀ ਨਣਦੇ, ਇੱਕ ਨੀਲਾ ਤੇ ਇੱਕ ਖੱਟਾ। ਇੱਕ ਹੋਰ ਬਣਾ ਲਵੀਂ ਰੰਗ ਗੁਲਾਬੀ ਕੱਚਾ। ਇੱਕ ਹੋਰ ਬਣਾ ਲਵੀਂ ਨੀ ਰੰਗ ਗੁਲਾਬੀ ਕੱਚਾ।
ਅੱਖੀਆਂ ਭਰ ਭਰ ਰੋਵੇਂ ਨੀ ਨਣਦੇ ਵੀਰ ਤੇਰਾ ਕੱਬਾ। ਜਿੱਦਣ ਦੀ ਤੂੰ ਰੁੱਸੀ ਨੀ, ਅੱਖੀਆਂ ਮੂਹਰੇ ਆ ਗਿਆ ਨੇਰਾ। ਜਿੱਦਣ ਦੀ ਤੂੰ ਰੁੱਸੀ ਨੀ, ਅੱਖੀਆਂ ਮੂਹਰੇ ਆ ਗਿਆ ਨੇਰਾ। ਇੱਕ ਦਿਨ ਆ ਜਾ ਨਣਦੇ ਨੀ, ਵੀਰ ਉਡੀਕਦਾ ਤੇਰਾ। ਇੱਕ ਦਿਨ ਆ ਜਾ ਨਣਦੇ ਨੀ, ਵੀਰ ਉਡੀਕਦਾ ਤੇਰਾ।